ਮੇਰਾ ਮੁੰਡਾ ਨੌਜਵਾਨ ਸੀ, ਉਹ ਚਿੱਟਾ ਲਾਉਂਦਾ ਸੀ, ਮਰ ਗਿਆ।
ਪਹਿਲਾਂ ਪੁੱਤ ਮਰਿਆ ਹੈ?
ਮੇਰਾ।
ਇਹ ਭਤੀਜਾ ਮਰਿਆ।
ਇਹ ਮੇਰਾ ਭਤੀਜਾ ਸੀ।
ਮਤਲਬ ਦੋ, ਇੱਕ ਘਰ 'ਚ ਦੋ ਲਾਸ਼ਾਂ ਹੈ।
ਹਾਂਜੀ, ਹਾਂਜੀ, ਹਾਂਜੀ। ਫੋਨ ਕਰੋ ਉਸੇ ਵੇਲੇ ਆ ਜਾਂਦੇ ਚਿੱਟਾ ਦੇਣ ਘਰੇ। ਹਾਏ ਹਾਏ ਕਾਲੇ ਵੇ ਪੁੱਤਰ, ਸਾਡਾ ਜੀਣ ਦਾ ਕੀ ਅੱਜ ਰਹਿ ਗਿਆ? ਵੇ ਕਿੱਥੇ ਜਾ ਜਵਾਨੀਆਂ ਮਾਰੇਗਾ ਵੇ ਕਾਲੂ। ਹਾਏ ਰੱਬਾ।
ਕੋਈ ਨਹੀਂ।
ਹਾਏ।
ਤੁਹਾਡਾ?
ਮੇਰਾ ਭਰਾ ਸੀ ਵੀਰੇ।
ਜਿਵੇਂ ਇਹ ਕਹਿੰਦੇ 5 ਸਾਲ ਤੋਂ, 5 ਸਾਲ ਤੋਂ?
ਹਾਂਜੀ, 5 ਸਾਲ ਤੋਂ ਕਰ ਰਿਹਾ ਸੀ। ਪਿਤਾ ਮੇਰੇ ਦਾ ਸਾਇਆ ਬਚਪਨ ਤੋਂ ਹੀ ਉੱਠ ਗਿਆ ਸਿਰ ਤੋਂ। ਮੰਮਾ ਮੇਰੇ ਸੀ ਇਕੱਲੇ, ਰੋਟੀਆਂ ਪਕਾ ਕੇ ਗੁਜ਼ਾਰਾ ਕਰਦੇ ਨੇ।
ਇਹ ਮਾਤਾ ਤੋਂ?
ਇਹ ਮੇਰੀ ਭੂਆ ਜੀ ਨੇ।
ਇਹ ਤੁਹਾਡੀ ਭੂਆ?
ਹਾਂਜੀ। ਹਾਲੇ ਵੀਰੇ ਕੱਲ੍ਹ ਹੀ ਡੈਥ ਹੋਈ ਉਹਨਾਂ ਦੀ।
ਕੱਲ੍ਹ ਹੀ ਡੈਥ ਹੋਈ।
ਹਾਂਜੀ।
ਭੈਣੇ, ਕੋਈ ਰੋਕ ਲੱਗੀ ਕੋਈ?
ਬਿਲਕੁਲ ਵੀ ਨਹੀਂ ਵੀਰੇ।
ਮਤਲਬ ਭੈਣਾਂ ਤੋਂ, ਜਿਵੇਂ ਮਾਵਾਂ ਤੋਂ ਪੁੱਤ, ਭੈਣਾਂ, ਮਤਲਬ ਭੈਣਾਂ ਨੂੰ ਤਾਂ ਭਰਾਵਾਂ ਦਾ ਆਸਰਾ ਹੀ ਬਹੁਤ ਹੁੰਦਾ ਹੈ।
ਬਹੁਤ ਵੀਰੇ, ਬਹੁਤ ਜ਼ਿਆਦਾ ਹੁੰਦਾ ਹੈ। ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਚਿੱਟਾ ਬੰਦ ਕੀਤਾ ਜਾਵੇ।
ਹਜੇ ਤੱਕ ਕੋਈ ਰੋਕ ਹੈ ਚਿੱਟੇ ਤੇ?
ਬਿਲਕੁਲ ਵੀ ਨਹੀਂ, ਸ਼ਰੇਆਮ ਵਿਕੀ ਜਾ ਰਿਹਾ ਹੈ।
ਤੁਹਾਡਾ ਬੇਟਾ ਚਿੱਟੇ ਵਾਲੇ ਨੇ ਮਾਰਿਆ?
ਨਹੀਂ ਜੀ, ਮੇਰਾ ਪੋਤਰਾ ਹੈ ਨਾ ਜਿਹੜਾ, ਮੇਰੇ ਮੁੰਡੇ ਨੂੰ ਫੜਾ ਕੇ, ਜਿਹੜੇ ਚਿੱਟੇ ਵੇਚਦੇ ਨੇ, ਜਿਹੜੇ ਚਿੱਟੇ ਵੇਚਦੇ ਨੇ, ਮੇਰੇ ਮੁੰਡੇ ਨੂੰ ਫੜਾ ਕੇ ਪਰਚਾ ਕਰਾ ਕੇ ਨਜਾਇਜ਼ ਜੇਲ੍ਹ 'ਚ ਘੱਲ ਦਿੱਤਾ।
ਹਾਂ।
ਪਿੱਛੋਂ ਮੇਰੇ ਪੋਤਰੇ ਨੂੰ ਫੋਨ ਕਰ ਤੇ ਸਦਵਾ ਲਿਆ। ਰਾਤ ਦਾ 7-8 ਦਾ ਟਾਈਮ ਸੀ ਜਾਂ 10 ਵਜੇ ਰਹੇ ਤੇ ਅੰਦਰ ਗਾਇਬ ਕਰ ਲਿਆ ਨੇ। ਮੇਰੀ ਨੂੰਹ ਭਾਲਦੀ ਫਿਰੀ ਏ, ਕੋਈ ਨਹੀਂ ਲੱਭਿਆ। ਤੇ ਅਸੀਂ ਪੂਰਾ ਰਹਿੰਦੇ ਬੁੰਮਣ ਸ਼ਾਹ ਬਸਤੀ। ਤੇ ਉਹ ਜਿਹੜੇ ਨਾ ਚਿੱਟੇ ਵਾਲੇ, ਉਹਨਾਂ ਅੰਦਰ ਸੱਟ ਕੇ ਤੇ ਉਹਨੂੰ ਕਤਲ ਕਰ ਦਿੱਤਾ। ਪਤਾ ਨਹੀਂ ਕਿਹੜੀ ਮੌਤ ਮਾਰਿਆ ਨੇ। ਸਾਡੇ ਮੇਰੇ ਪੋਤਰੇ ਦੇ ਬੁਰੇ ਹਾਲ ਕੀਤੇ ਨੇ ਤੇ ਸਾਤੋਂ ਕੋਈ ਸੁਣਵਾਈ ਨਹੀਂ ਹੋਈ। ਇੱਕੋ ਮੁੰਡਾ ਫੜਿਆ ਨੇ, ਬਾਅਦ ਚ ਕੋਈ ਨਹੀਂ ਫੜਿਆ ਨੇ। ਮੇਰਾ ਪੁੱਤਰਾ ਏ।
ਕਿੰਨੀ ਉਮਰ ਸੀ ਬਾਪੂ ਦੀ?
ਮੇਰੇ ਪੁੱਤਰ ਦੀ 24 ਸਾਲ।
24 ਸਾਲ ਦੀ ਉਮਰ ਦੇ ਵਿੱਚ ਤੁਹਾਡੇ ਤੋਂ ਤੁਹਾਡਾ ਪੋਤਾ ਖੋਹ ਲਿਆ?
ਪੋਤਾ ਖੋਹ ਲਿਆ ਨੇ। ਇੱਕੋ ਇੱਕ, ਇੱਕੋ ਇੱਕ।
ਅੱਛਾ, ਇੱਕੋ ਇੱਕ ਹੀ ਪੋਤਾ।
ਹਾਂਜੀ। ਭੈਣ ਭਰਾ ਦੋਵੇਂ ਹੈਗੇ ਆ, ਕੁੜੀ ਵਿਆਹ ਦਿੱਤੀ, ਪੋਤਾ ਅਜੇ ਵਿਆਹੁਣਾ ਸੀ।
ਤੁਹਾਡਾ ਬੇਟਾ ਸੀ?
ਹਾਂਜੀ। ਮੇਰੇ ਪਹਿਲਾਂ ਪਰਚਾ ਕਰਾ ਤਾ ਚੋਰੀ ਦਾ, ਪੁਲਿਸ ਨੂੰ ਪੈਸੇ ਦੇ ਤੇ।
ਇਹ ਜਿਹੜਾ ਲੇਖਰਾਜ ਹੈ, ਇਹਨੂੰ ਫੜ ਕੇ ਲੈ ਗਏ, ਪੈਸੇ ਲੈ ਗਏ ਧੋਖੇ ਨਾਲ, ਪਰਚਾ ਨਜਾਇਜ਼ ਪਾ ਦਿੱਤਾ ਤੂੰ। ਇਹ ਲੇਖਰਾਜ ਜਿਹੜਾ ਹੌਲਦਾਰ ਹੈ, ਇਹ ਬਹੁਤ ਖਤਰਨਾਕ ਬੰਦਾ ਹੈ। ਇਹਦੇ ਤੇ ਨਜਾਇਜ਼ ਪਰਚਾ ਪਾ ਕੇ ਇਹਦੀ ਸਰਪੰਚ ਆਇਆ, ਇਹਨੂੰ ਛੱਡਿਆ ਨਹੀਂ ਤੂੰ, ਇਹਦੀ ਜ਼ਬਾਨ ਤੇ ਵੀ ਨਹੀਂ ਛੇਤੀ ਹੋਣ ਦਿੱਤੀ ਤੂੰ।
ਤੁਹਾਡਾ?
ਸਾਡਾ ਜੀ ਨਸ਼ੇ ਵਾਲੇ ਨੇ ਵੀ ਮਾਰਿਆ ਹੈ।
ਅੱਛਾ।
ਹਾਂਜੀ, ਚਿੱਟੇ ਵਾਲਿਆਂ ਨੇ।
ਪੁੱਤਰ ਮੇਰੇ ਨੇ ਛੋਟੀ ਜਿਹੀ ਉਮਰ ਦਾ ਆ ਪੁੱਤਰ, ਪਿਓ ਉਹਨਾਂ ਦਾ ਪਹਿਲਾਂ ਮੁੱਕ ਗਿਆ ਸੀਗਾ। ਛੋਟੇ ਛੋਟੇ ਪਾਲ ਜਦ ਮੇਰੇ ਖਾਵਣ ਦੇ ਟਾਈਮ ਪੁੱਤਰ ਹੀ ਟੁਰ ਗਿਆ।
ਜਦੋਂ ਮੰਨ ਕੇ ਚੱਲੋ ਇਹ ਨਸ਼ੇ ਵਾਲੇ ਨੂੰ ਰੋਕਦਾ ਸੀ, ਇਹਨੂੰ ਗੋਲੀਆਂ ਮਾਰੀਆਂ ਗਈਆਂ ਜੀ, ਪਿੱਛੋਂ ਵਾਰ ਕੀਤਾ ਗਿਆ।
ਗੋਲੀਆਂ ਮਾਰੀਆਂ?
ਹਾਂਜੀ।
ਇਹ ਦਾਦੀ ਹੈ?
ਨਹੀਂ, ਇਹ ਮੇਰੀ ਮਾਂ ਹੈ ਜੀ।
ਇਹ ਮਾਂ, ਇਹ?
ਇਹ ਮੇਰਾ ਬ੍ਰਦਰ ਹੈ ਜੀ।
ਇਹ ਤੁਹਾਡਾ ਬ੍ਰਦਰ ਹੈ।
ਹਾਂਜੀ। ਇਹ ਨਾ ਜੀ ਮੰਨ ਕੇ ਚੱਲੋ ਇਹ ਨਾ ਚਾਰ ਪੰਜ ਬੰਦਿਆਂ ਨੂੰ ਦਵਾਲ ਨਹੀਂ ਸੀ, ਇਹਨਾਂ ਮਗਰੋਂ ਵਾਰ ਕੀਤਾ ਹੈ।
ਕਰਿਆਨੇ ਵਾਲੀ ਦੁਕਾਨ ਤੋਂ ਭੁਜੀਆ ਲੈਣ ਗਿਆ ਤੇ ਮਗਰੋਂ ਮਾਰੀਆਂ ਨੇ ਗੋਲੀਆਂ, ਮਾਰ ਦਿੱਤਾ ਨੇ। ਤਦ ਕਿਸੇ ਨੇ ਪਿੰਡ ਨੇ ਸਲਾਬ ਦਿੱਤਾ ਕਿਸੇ ਵੀ, ਮੇਰਾ ਪੁੱਤਰ ਲੁੱਟਾ ਗਿਆ।
ਦੂਸਰਾ ਨੰਬਰ ਕਿਸੇ ਨੂੰ ਫੋਨ ਕਰਦੇ ਆ, ਐਸੇ ਨੂੰ ਫੋਨ ਕਰਦੇ ਆ, ਹਾਂ ਜੀ ਅਸੀਂ ਕਾਰਵਾਈ ਕਰ ਰਹੇ ਹਾਂ ਜੀ। ਕਾਰਵਾਈ ਕਾਹਦੀ ਕਰ ਰਹੇ ਜੇ ਤੁਸੀਂ? ਸਾਨੂੰ ਤਾਂ ਕੋਈ ਸਮਝ ਨਹੀਂ ਆ ਰਹੀ ਜੀ। ਇੱਕ ਬੰਦਾ ਫੜਿਆ ਹੈ, 10 ਦਿਨਾਂ ਦਾ ਇਹਨਾਂ ਟਾਈਮ ਲਿਆ ਸੀ ਜੇ ਦਿਨ ਡੈਥ ਹੁੰਦੀ ਏ। ਅੱਜ 10 ਦਿਨ ਪੂਰੇ ਹੋ ਗਏ, ਬੰਦਾ ਇੱਕ ਹੀ ਹੈਗਾ ਜੀ। ਬੰਦਾ ਚਾਰਾਂ ਬੰਦਿਆਂ ਦਾ ਨਾਂ ਹੈ ਪਰਚੇ 'ਚ, ਖੁਦ ਬਿਆਨ ਦੇ ਕੇ ਗਿਆ ਬੰਦਾ। ਤੇ ਦੂਸਰਾ ਨੰਬਰ ਡਾਕਟਰ ਦੀ ਅਣਗਹਿਲੀ ਸੀ।
ਤੁਸੀਂ ਦੱਸੋ। ਹਾਂਜੀ, ਚਾਚਾ ਜੀ ਤੁਹਾਡਾ ਕਿਵੇਂ ਮਿਲ ਨਸ਼ੇ ਦਾ ਕੀ ਹਾਲ ਹੈ?
ਬੁਰਾ ਹਾਲ ਹੈ ਜੀ। ਨਸ਼ੇ ਵਾਲਿਆਂ ਦਾ ਤਾਂ ਬਹੁਤ ਬੁਰਾ ਹਾਲ ਕੀਤਾ ਵਾ। ਮੇਰੇ ਭਤੀਜੇ ਨੂੰ ਨਸ਼ੇ ਤਸਕਰ ਮਾਰ ਕੇ ਚਲੇ ਗਿਆ ਗੋਲੀ, ਲੇਕਿਨ ਗੋਲੀ ਮਾਰਨ ਤੋਂ ਬਾਅਦ ਜਦੋਂ ਅਸੀਂ ਸਰਕਾਰੀ ਹਸਪੀਟਲ ਪਹੁੰਚੇ ਹਾਂ ਤੇ ਡਾਕਟਰ ਨੇ ਆਪਰੇਟ ਕੀਤਾ, ਲੇਕਿਨ ਉਸਨੇ ਕੱਲੀ ਗੋਲੀ ਕੱਢੀ ਏ, ਕੋਈ ਆਪਰੇਟ ਨਹੀਂ ਕੀਤਾ, ਕੋਈ ਉਹਦੇ ਵਿੱਚੋਂ ਗੋਲੀ ਦਾ ਮਸਾਲਾ ਨਹੀਂ ਕੱਢਿਆ, ਕੋਈ ਕੁਝ ਨਹੀਂ ਕੀਤਾ।
ਪੈਸੇ ਲੈ ਗਏ, ਸਰਕਾਰੀ ਹੁੰਦਿਆਂ ਸਾਡੇ ਕੋਲੋਂ ਪੈਸੇ ਲੈ ਗਏ। ਉਹਨੇ ਕਿਹਾ
15,000 ਰੁਪਈਆ ਸਾਡੇ ਕੋਲ ਮੌਕੇ ਤੇ ਲਿਆ ਗਿਆ। ਉਸ ਤੋਂ ਬਾਅਦ ਉਹਨਾਂ ਨੇ ਗੋਲੀ ਕੱਢੀ ਏ, ਲੇਕਿਨ ਹੋਰ ਕੋਈ ਚੀਜ਼ ਗੋਲੀ ਦਾ ਨਾ ਮਸਾਲਾ ਕੱਢਾ, ਨਾ ਕੁਝ ਨਹੀਂ ਕੀਤਾ ਗਿਆ।
ਹਾਂਜੀ।
ਮੰਨ ਕੇ ਚੱਲੋ ਅਸੀਂ ਉਹਨੂੰ ਪਹਿਲਾਂ 4000 ਰੁਪਈਆ ਦਿੱਤਾ ਸੀ ਖਾਤੇ 'ਚ, ਓਨਾ ਚਿਰ ਉਹਨੇ ਆਪਰੇਟ ਸ਼ੁਰੂ ਨਹੀਂ ਕੀਤਾ ਜਿੰਨਾ ਚਿਰ 11,000 ਰੁਪਈਆ ਉਹਦੇ ਖਾਤੇ ਨਹੀਂ ਪਾਇਆ। 15,000 ਪੂਰਾ ਦਿੱਤਾ ਸੀ, ਉਹਨੇ ਕੋਈ ਆਪਰੇਟ ਨਹੀਂ ਕੀਤਾ, ਕੋਈ ਕੁਝ ਨਹੀਂ। ਇੱਕ ਤਾਂ ਸਾਨੂੰ ਡਾਕਟਰ ਤੇ ਕਾਰਵਾਈ ਚਾਹੀਦੀ ਏ, ਕਿੰਦੇ ਕਰਕੇ ਉਹ ਰੋਕਿਆ ਗਿਆ, ਡਾਕਟਰ ਤੇ ਪਰਚਾ ਕੀਤਾ ਜਾਏ।
ਬਿਲਕੁਲ। ਕੀ ਹਾਲਾਤ ਨੇ, ਮਤਲਬ ਜਿਵੇਂ ਪਰਿਵਾਰ 28, 29, 30, 1, 4, ਮਤਲਬ ਲਗਾਤਾਰ ਮੌਤਾਂ ਚਿੱਟੇ ਨਾਲ?
ਹਾਲਾਤ ਬਹੁਤ ਮਾੜੇ ਨੇ ਸਿੱਧੂ ਸਾਹਿਬ।
ਬਸ ਸਾਡਾ ਤਾਂ ਕਿਸੇ ਨੇ ਤਹੱਈਆ ਹੀ ਕਰ ਲਿਆ ਵੀ ਜਲਾਲਾਬਾਦ ਦਾ ਨੌਜਵਾਨ ਖਤਮ ਹੀ ਕਰਨੇ ਨੇ। 24 ਸਾਲ ਦੀ ਉਮਰ, 23 ਸਾਲ ਦੀ ਉਮਰ, 22 ਸਾਲ ਦੀ ਉਮਰ 'ਚ ਤੇ ਕੋਈ ਦਿਨ ਖਾਲੀ ਨਹੀਂ ਜਾ ਰਿਹਾ ਜਿਸ ਦਿਨ ਮੌਤਾਂ ਨਹੀਂ ਹੋ ਰਹੀਆਂ। ਇਹ ਤਾਂ ਕੈਮਰੇ ਦੇ ਸਾਹਮਣੇ ਜਿਹੜੇ ਆ ਗਏ, ਕਈ ਤਾਂ ਕੈਮਰੇ ਦੇ ਸਾਹਮਣੇ ਨਹੀਂ ਆਏ। ਕੁਝ ਪਰਿਵਾਰ ਪੁਲਿਸ ਨੇ ਮੁਕਰਾ ਲਿਆ, ਉਹ ਨਹੀਂ ਅੱਜ ਆਏ, ਕੁਝ ਫੁੱਲ ਪਾਣ ਗਏ ਨੇ। ਇੱਕ ਦਿਨ 'ਚ ਦੋ ਤਿੰਨ ਤਿੰਨ ਮੌਤਾਂ ਸਾਡੇ ਨੇੜੇ ਹੋ ਰਹੀਆਂ ਤੇ
ਮਤਲਬ ਇਕੱਲੇ ਜਲਾਲਾਬਾਦ ਹੀ?
ਜੀ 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 ਜਨਾਬ, ਜੀ ਜੀ ਜੀ। ਤਿੰਨ ਘਰਾਂ ਦੇ ਤਾਂ ਵੱਡੇ ਲੈਂਡਲਾਰਡਾਂ ਦੇ ਮੁੰਡੇ ਤੁਰੇ ਨੇ ਪਿਛਲੇ ਦਿਨਾਂ 'ਚ, ਜਿਹੜੇ ਆਪਦੀ ਇੱਜ਼ਤ ਨੂੰ ਵੇਖਦੇ ਵੀ ਉਹਨਾਂ ਗੱਲ ਕੱਢੀ ਨਹੀਂ ਬਾਹਰ। ਤੇ 60 ਤੋਂ ਵੱਧ ਮੌਤਾਂ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ। ਇਹ 6 ਤੇ 7 ਅਸੀਂ ਕੈਮਰੇ ਦੇ ਵਿੱਚ ਕੈਦ ਕੀਤੀਆਂ ਨੇ। ਇਹ ਹਾਲਾਤ ਨੇ। ਤੇ ਚਿੱਟਾ ਸਰਕਾਰ ਕਹਿੰਦੀ ਵੀ ਅਸੀਂ 31 ਤਰੀਕ ਨੂੰ ਖਤਮ ਕਰ ਦੇਣਾ ਹੈ। ਖਤਮ ਤਾਂ ਕਾਹਦਾ, ਹੋਮ ਡਿਲੀਵਰੀ ਤੱਕ ਹੋ ਗਿਆ ਘਰੇ। ਹਾਂ, ਇਹ ਹਾਲਾਤ ਹੋ ਗਏ। ਭਗਵੰਤ ਮਾਨ ਸਾਹਿਬ ਵੀ ਹੋਮ ਡਿਲੀਵਰੀ ਹੋ ਜਾਂਦੀ ਏ। ਦੂਜੀ ਗੱਲ, ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ, ਤੁਸੀਂ ਕਹਿੰਦੇ ਸੀ ਵੀ ਅਸੀਂ ਬੜੇ ਐਕਸ਼ਨ ਲੈਨੇ ਆ, ਐਕਸ਼ਨ ਹੀ ਐਕਸ਼ਨ ਕਰਦੇ ਆ। ਕਾਹਦੇ ਐਕਸ਼ਨ ਯਾਰ? ਸਾਨੂੰ ਤਾਂ ਅੱਜ ਸੱਤਵਾਂ ਦਿਨ ਹੀ ਹੋ ਗਿਆ ਲੱਗਿਆ ਨੂੰ ਦਿਨ, ਪਰ ਰਾਤ ਮੋਢਿਆਂ ਤੇ ਨੌਜਵਾਨਾਂ ਦੀ ਲਾਸ਼ਾਂ ਸਿਵਿਆਂ ਚ ਲਿਜਾ ਲਾ ਕੇ ਰਹਿ ਗਏ ਤੇ ਸਾਡੇ ਤੁਹਾਡੇ ਤੱਕ ਖਬਰ ਹੀ ਨਹੀਂ ਪਹੁੰਚੀ। ਇਹਦਾ ਮਤਲਬ ਇਹ ਫੇਲੀਅਰ ਹੈ ਤੁਹਾਡਾ ਥੱਲੇ ਵੀ ਆਹ ਕੁਛ ਜਲਾਲਾਬਾਦ ਚ ਹੋਈ ਜਾਂਦਾ। ਕੌਣ ਜ਼ਿੰਮੇਵਾਰ ਇਹਦੇ ਲਈ? ਇਹਦੇ ਲਈ ਡਿਪਟੀ ਜਲਾਲਾਬਾਦ, ਡੀਐਸਪੀ ਜਲਾਲਾਬਾਦ ਜ਼ਿੰਮੇਵਾਰ ਏ। ਸਬ ਡਿਵੀਜ਼ਨ ਜਲਾਲਾਬਾਦ ਜਿਹੜਾ ਅੱਗੇ ਆਪ ਵਿਕਾਉਂਦਾ ਰਿਹਾ ਜੀ, ਜਿਹੜਾ ਵਿਕਾਉਂਦਾ ਰਿਹਾ, ਜੋ 2 ਨੰਬਰ ਦੇ ਕੰਮ ਸਾਰੇ ਡੀਐਸਪੀ ਜਲਾਲਾਬਾਦ ਕਰਾਉਂਦਾ ਰਿਹਾ। ਇੱਥੇ ਤਾਂ ਹਾਲਾਤ ਬੜੇ ਮਾੜੇ ਨੇ ਜੀ। ਜਿਹੜੇ ਬਚੇ ਨੇ ਉਹਨਾਂ ਨੂੰ ਸ਼ਾਮ ਨੂੰ ਵੈਸੇ ਇੱਕ ਵੱਡਾ ਲੈਂਡਲਾਰਡ ਕੱਲ ਸਾਡਾ ਮਾਰਤਾ ਗੋਲੀਆਂ, ਮੈਂ ਉਹਦਾ ਕਾਪੇ ਨਾਲ ਸਿਰ ਵੱਢਤਾ, ਤੁਰਿਆ ਜਾਂਦਾ ਮੋਬਾਈਲ ਖੋਹਣ ਤੇ। ਸ਼ਾਮ ਨੂੰ ਤਾਂ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਏ। ਜਲਾਲਾਬਾਦ ਸਮਝ ਲਓ ਵੀ ਤਾਲੀਬਾਨ ਬਣ ਗਿਆ।